ਸਤਿ ਸ਼੍ਰੀ ਅਕਾਲ ਜੀ। MINI POCKET ਨਾਲ ਜੁੜੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਦੋਸਤੋ, ਅੱਜ ਸ਼ਹਿਰ ਸਮਰਾਲਾ ਵਿੱਚ ਵਿਖੇ ਖੜੇ ਹਾਂ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ। ਕਿਸਾਨ ਜਥੇਬੰਦੀਆਂ ਨੂੰ ਆੜ੍ਹਤੀਆਂ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ। ਉੱਥੇ ਮੇਰੇ ਨਾਲ ਨੇ ਕੁਲਵੀਰ ਸਿੰਘ ਮੁਸ਼ਕਾਬਾਦ। ਸਾਰੇ ਬਾਈ ਜੀ ਨੂੰ ਜਾਣਦੇ ਨੇ। ਜਦ ਤੋਂ ਕਾਲੇ ਕਾਨੂੰਨ ਆਏ, ਉਸ ਤੋਂ ਬਾਅਦ ਬਾਈ ਜੀ ਨੇ ਪੂਰੇ ਦੇਸ਼ ਦਾ, ਆਪਾਂ ਕਹਿੰਦਾ ਇੰਡੀਆ ਦਾ ਕੋਈ ਕੋਨਾ ਨਹੀਂ ਛੱਡਿਆ ਜਿੱਥੇ ਕਿਸਾਨੀ ਦਾ ਪ੍ਰਚਾਰ ਨਾ ਕੀਤਾ ਹੋਵੇ। ਐਕਟਰਾਂ ਦੇ ਘਰਾਂ ਦੇ ਬਾਹਰ ਜਾ ਕੇ, ਜਿਵੇਂ ਸ਼ਨੀ ਦਿਓਲ, ਹੋਰ ਐਕਟਰਾਂ ਦੇ ਘਰਾਂ ਦੇ ਬਾਹਰ ਜਾ ਕੇ ਵੀ ਕਿਸਾਨੀ ਦਾ ਜਿਹੜੀ ਆਵਾਜ਼ ਆ ਬੁਲੰਦ ਕੀਤੀ ਆ। ਸਾਡੇ ਨਾਲ ਕੁਲਵੀਰ ਮੁਸ਼ਕਾਬਾਦ ਜੀ ਹੋਣਗੇ। ਸਭ ਤੋਂ ਪਹਿਲਾਂ ਕੁਲਵੀਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਇਸ ਚੈਨਲ ਦਾ, ਜਿਹੜਾ ਸਾਨੂੰ ਤੁਹਾਡੇ ਤੱਕ ਲੈ ਕੇ ਆਇਆ, ਔਰ ਸਾਰੇ ਦਰਸ਼ਕ ਜਿੰਨੇ ਵੀ ਇਸ ਟਾਈਮ ਦੇਖ ਰਹੇ ਨੇ, ਸਾਰਿਆਂ ਨੂੰ ਮੇਰੇ ਵੱਲੋਂ, ਯਾਨੀ ਜੀ ਕੁਲਵੀਰ ਸਿੰਘ ਮੁਸ਼ਕਾਬਾਦ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਕੁਲਵੀਰ ਜੀ, ਨਵੀਂ ਗੱਲ ਚੱਲ ਰਹੀ ਹੈ, ਕਿਸਾਨਾਂ ਨੇ ਇੱਕ ਪਾਰਟੀ ਬਣਾ ਲਈ ਆਪਣੀ, ਕਿਸ ਤਰੀਕੇ ਨਾਲ ਦੇਖਦੇ ਹੋ? ਕਾਲੇ ਕਾਨੂੰਨ ਸੀ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਤੋਂ ਪਹਿਲਾਂ ਤਾਂ ਇਹ ਦੱਸੋ ਮੈਨੂੰ, ਕਾਲੇ ਕਾਨੂੰਨ ਸੀ ਜਿਹੜੇ ਪੂਰਨ ਤੌਰ ਤੇ ਜਿਹੜੇ ਰੱਦ ਹੋ ਗਏ, ਸਾਡੀਆਂ ਮੰਗਾਂ ਪੂਰੀਆਂ ਹੋ ਚੁੱਕੀਆਂ ਕਿ ਨਹੀਂ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਸਾਡੀਆਂ ਮੇਨ ਮੰਗਾਂ ਸੀਗੀਆਂ ਕਿ ਤਿੰਨ ਕਾਨੂੰਨ ਵਾਪਸ ਲਏ ਜਾਣ, ਜਿਹੜੇ ਤਿੰਨ ਕਾਲੇ ਕਾਨੂੰਨ ਸੀਗੇ ਉਹ ਵਾਪਸ ਹੋ ਗਏ ਨੇ। ਉਸ ਤੋਂ ਬਾਅਦ ਜਿਹੜੇ ਸਾਡੇ ਕਿਸਾਨ ਭਰਾਵਾਂ ਦੇ ਉੱਤੇ ਹਜੇ ਵੀ ਕੇਸ ਪਏ ਹੋਏ ਨੇ, ਉਹ ਹਜੇ ਵਾਪਸ ਨਹੀਂ ਹੋਏ। MSP ਦੀ ਜਿਹੜੀ ਸਾਡੀ ਪਹਿਲਾਂ ਤੋਂ ਹੀ, ਅੱਜ ਤੋਂ ਨਹੀਂ, ਸਾਡੀ 70-75 ਸਾਲਾਂ ਤੋਂ ਸਾਡੇ ਨਾਲ ਲੁੱਟ ਹੋ ਰਹੀ ਆ, ਜਿਹੜਾ ਸਾਨੂੰ ਸਾਡੀਆਂ ਸਾਰੀਆਂ ਫਸਲਾਂ ਉੱਤੇ MSP ਨਹੀਂ ਮਿਲੀ, ਉਹ ਹਜੇ ਤੱਕ ਲੜਾਈ ਸਾਡੀ ਵਿਚਾਲੇ ਪਈ ਆ। ਤੇ ਇੱਧਰ ਦੂਜੇ ਪਾਸੇ ਉਹਨੂੰ ਲੜਾਈ ਨੂੰ ਛੱਡਦਿਆਂ ਹੋਇਆਂ, ਜਦ ਕਿ ਮੋਰਚੇ ਨੂੰ ਵੀ ਵਿਚਾਲੇ ਹੀ ਕਹਿ ਦੋ, ਹੁਣ ਤਾਂ ਛੱਡ ਕੇ ਆ ਗਏ, ਤੇ ਵਿਚਾਲੇ ਆ ਛੱਡ ਕੇ ਆ ਕੇ ਹੁਣ ਜਿਹੜੀਆਂ ਉਰੇ ਆ ਕੇ ਬਜਾਏ ਉਹ ਉਹਨਾਂ ਮੰਗਾਂ ਪੂਰੀਆਂ ਕਰਵਾਉਣ ਦੀ ਥਾਂ ਅੱਜ ਸਿਆਸੀ ਲਾਲਚ ਲੈਣ ਦੇ ਚੱਕਰ ਦੇ ਵਿੱਚ ਆ ਕੇ ਇੱਕ ਸਮਾਜੀ ਪਾਰਟੀ ਬਣਾ ਲਈ। ਜਦੋਂ ਹੁਣ ਕਿਸਾਨਾਂ ਦੀ ਪਾਰਟੀ ਬਣ ਗਈ ਆ ਤੇ ਹੁਣ ਲਗਾਤਾਰ 32 ਜਥੇਬੰਦੀਆਂ ਦੇ ਸਨਮਾਨ ਦੇ ਰੂਪ ਦੇ ਵਿੱਚ ਦਾ ਰੂਪ ਦੇ ਕੇ ਵੱਖ-ਵੱਖ ਥਾਵਾਂ ਦੇ ਉੱਤੇ ਅੱਜ ਕੱਲ੍ਹ ਸਨਮਾਨ ਸਮਾਰੋਹ ਕਰਾਏ ਜਾ ਰਹੇ ਨੇ। ਪਰ ਇਹ ਸਨਮਾਨ ਸਮਾਰੋਹ ਨਹੀਂ ਹੈਗੇ, ਇਹ ਹੈਗੇ ਨੇ ਇਹਨਾਂ ਦੇ ਪਰਸਨਲ ਰੈਲੀਆਂ। ਜਿਵੇਂ ਕਿ ਅੱਜ ਸਮਰਾਲੇ ਦੇ ਵਿੱਚ ਆੜ੍ਹਤੀ ਐਸੋਸੀਏਸ਼ਨ ਵੱਲੋਂ ਕਹਿ ਕੇ ਰੱਖਿਆ ਗਿਆ ਪ੍ਰੋਗਰਾਮ, ਦੱਸਿਆ ਸਾਨੂੰ ਇਹ ਗਿਆ ਕਿ ਆੜ੍ਹਤੀਆਂ ਨੇ ਉਹਨਾਂ 32 ਜਥੇਬੰਦੀਆਂ ਦਾ ਸਨਮਾਨ ਕਰਨਾ, ਪਰ ਜਦੋਂ ਮੈਂ ਇੱਥੇ ਪਹੁੰਚਿਆ ਤੇ ਆ ਕੇ ਦੇਖ ਰਿਹਾ ਮੈਂ ਸਟੇਜ ਦੇ ਉੱਤੇ, ਤੇ ਸਿਰਫ ਜਿਹੜੀ ਇਹ ਸੰਯੁਕਤ ਸਮਾਜ ਮੋਰਚਾ ਇਹਨਾਂ ਨੇ ਬਣਾਇਆ, ਸਿਰਫ ਉਹਨਾਂ ਦੇ ਲੀਡਰ ਆਏ ਨੇ, ਤੇ ਦੂਜੀ ਜਿਹੜੇ ਇੱਥੇ ਸਨਮਾਨ ਰੱਖਿਆ ਗਿਆ ਜਾਂ ਇੱਥੇ ਉਪਮਾ ਹੋ ਰਹੀ ਆ, ਉਹ ਸਿਰਫ ਰਘਬੀਰ ਰਾਜੇਵਾਲ ਦੀ ਹੋ ਰਹੀ ਆ। ਜਾਣੀ ਜੀ ਇਹ ਕਹਿ ਦੋ ਵੀ ਸਮਰਾਲੇ ਦੇ ਵਿੱਚ ਰੱਖਿਆ ਗਿਆ ਸੀ, ਸਿਰਫ ਸਮਰਾਲੇ ਦੇ ਵਿੱਚ ਅੱਜ ਇਹ ਕਹਿ ਦੋ ਵੀ ਰਾਜੇਵਾਲ ਸਾਹਿਬ ਦਾ ਜਿਹੜਾ ਉਹ ਆਪਣੇ ਪ੍ਰਦਰਸ਼ਨ ਕਹਿੰਦੇ ਹੁੰਦੇ ਨੇ, ਜਨ ਅੰਦੋਲਨ ਪ੍ਰਦਰਸ਼ਨ ਦਿਖਾ ਰਿਹਾ ਵੀ ਮੇਰੇ ਨਾਲ ਕਿੰਨੇ ਲੋਕ ਨੇ, ਜੇ ਕੱਲ੍ਹ ਨੂੰ ਮੈਨੂੰ ਸਮਰਾਲੇ ਤੋਂ ਸੀਟ ਮਿਲਦੀ ਆ ਤਾਂ ਦੇਖੋ ਮੇਰੇ ਨਾਲ ਕਿੰਨੀਆਂ ਵੋਟਾਂ ਜੁੜੀਆਂ ਹੋਈਆਂ ਨੇ। ਅੱਜ ਜਾਣੀ ਜੀ ਆਪਣੀ ਸ਼ਕਤੀ ਪ੍ਰਦਰਸ਼ਨ ਦਾ ਮੈਨੂੰ ਰਾਜੇਵਾਲ ਜੀ ਦਾ ਪ੍ਰੋਗਰਾਮ ਦਿਖ ਰਿਹਾ ਹੈ।
ਆਪਾਂ ਦੇਖਿਆ ਜਿਹੜੇ 32 ਕਿਸਾਨ ਆਗੂ ਨੇ, ਆਪਾਂ ਵੀ ਦੇਖ ਕੇ ਘੁੰਮ ਕੇ ਆਏ ਆ, ਮੈਨੂੰ ਲੱਗਦਾ ਨਹੀਂ ਕਿ ਪੂਰੇ ਕਿਸਾਨ ਇੱਥੇ ਆਗੂ ਆਏ ਨੇ, ਹਨਾ?
ਤੁਸੀਂ ਫੋਟੋਆਂ ਲੱਗੀਆਂ ਹੋਈਆਂ ਨੇ, ਦੇਖ ਲਓ, ਉਹ ਤੇ ਸਿਰਫ ਫੋਟੋਆਂ ਵੀ ਉਹੀ ਲੱਗੀ ਹੋਈਆਂ ਨੇ 10, 12, 15 ਦੀਆਂ, ਜਿਹੜੇ ਇਹਨਾਂ ਜਥੇਬੰਦੀ ਨਾਲ ਰਲੀਆਂ ਹੋਈਆਂ ਨੇ, ਜਿਹੜੀ ਸੰਯੁਕਤ ਸਮਾਜ ਮੋਰਚਾ ਬਣਾਇਆ ਜਿਨ੍ਹਾਂ ਨੇ, ਉਹਨਾਂ ਦੀਆਂ ਤਾਂ ਫੋਟੋਆਂ ਵੀ ਨਹੀਂ ਲੱਗੀਆਂ ਹੋਈਆਂ ਬੱਤੀਆਂ ਦੀਆਂ, ਜਿਨ੍ਹਾਂ ਨੇ ਬੱਤੀਆਂ ਨੇ ਇਹ ਮੋਰਚਾ ਜਿੱਤਿਆ, ਜਿਨ੍ਹਾਂ ਬੱਤੀਆਂ ਨੇ ਸਪੋਰਟ ਕਰੀ। ਉਹ 10 ਯੋਧੇ ਜਿਹੜੇ ਹਜੇ ਵੀ ਮੋਰਚੇ ਲਈ ਖੜੇ ਨੇ, ਜਿਹੜੇ ਹਜੇ ਵੀ ਲੜਨਗੇ ਸੰਘਰਸ਼ ਲਈ ਲੋਕਾਂ ਦੀ ਆਵਾਜ਼ ਬਣ ਕੇ। ਇਹ ਤਾਂ ਸਿਆਸੀ ਲੀਡਰਾਂ ਦੀ ਸਿਆਸੀ ਰੈਲੀ ਆ। ਇਹ 32 ਦੀ ਜਥੇਬੰਦੀਆਂ ਦੀ ਸੰਯੁਕਤ ਕਿਸਾਨ ਮੋਰਚੇ ਦੇ ਵਿੱਚ ਸ਼ਾਮਲ ਹੋਣ ਵਾਲੀਆਂ ਪੰਜਾਬ ਦੀਆਂ 32 ਜਥੇਬੰਦੀਆਂ ਦਾ ਸਨਮਾਨ ਨਹੀਂ ਹੈਗਾ। ਇਹ ਸਿਰਫ ਬਲਵੀਰ ਸਿੰਘ ਰਾਜੇਵਾਲ ਦੀ ਜਿਹੜਾ ਅੱਜ ਦਾ ਪ੍ਰੋਗਰਾਮ ਜਿਹੜਾ ਚੱਲ ਰਿਹਾ, ਇਹ ਬਲਵੀਰ ਸਿੰਘ ਰਾਜੇਵਾਲ ਦਾ ਸ਼ਕਤੀ ਪ੍ਰਦਰਸ਼ਨ ਦਿਖਾ ਰਹੇ ਨੇ ਕਿ ਉਹਦੇ ਨਾਲ ਲੋਕ ਕਿੰਨੇ ਜੁੜੇ ਹੋਏ ਨੇ।
ਤੇ ਜਿਵੇਂ ਬਾਕੀ ਜਥੇਬੰਦੀਆਂ ਨੇ ਜਿਹੜੀਆਂ, ਉਹਨਾਂ ਨੇ ਕਹਿਤਾ ਵੀ ਸਾਡਾ ਜਿਹੜਾ ਸੰਯੁਕਤ ਮੋਰਚਾ ਸਾਡਾ ਇੱਕ ਨਹੀਂ ਡਟਿਆ ਰਹੂਗਾ, ਉਹਦਾ ਨਾਮ ਲੈ ਕੇ ਕਿਸੇ ਯੂਜ਼ ਕਰਕੇ ਅਸੀਂ ਪਾਰਟੀ ਦਾ ਸਮਰਥਨ ਨਹੀਂ ਕਰਦੇ, ਨਾ ਅਸੀਂ ਵਿਰੋਧ ਕਰਦੇ ਹਾਂ ਵੀ ਜਿਹਨੇ ਇਲੈਕਸ਼ਨਾਂ ਲੜਨੀ ਲੜ ਲੈਣ। ਪਰ ਜੇ ਦੇਖਿਆ ਜਾਵੇ ਵੀ ਮਤਲਬ ਉਹ ਹਲੇ ਡਟੇ ਹੋਏ ਨੇ, ਉਹ ਕਹਿੰਦੇ ਸਾਡੀਆਂ ਜਿਹੜੀਆਂ ਮੰਗਾਂ ਨੇ ਪੂਰੀਆਂ ਨਹੀਂ ਹੋਈਆਂ। ਤੇ ਤੁਸੀਂ ਇਸ ਕਿਸ ਤਰੀਕੇ ਨਾਲ ਦੇਖਦੇ ਹੋ? ਤੁਸੀਂ ਕੀ ਚਾਹੁੰਦੇ ਹੋ ਵੀ ਤੁਸੀਂ ਆਪ ਖੁਦ ਕਿਸੇ ਪਾਰਟੀ ਵਿੱਚ ਜਾਣਾ ਚਾਹੁੰਦੇ ਜਾਂ ਹਲੇ ਤੁਸੀਂ ਉੱਥੇ ਹੀ ਡਟੇ ਹੋਏ ਵੀ ਸਾਡੀਆਂ ਮੰਗਾਂ ਪੂਰੀਆਂ ਹੋਣ?
ਮੈਂ ਤਾਂ ਉਨਾ ਚਿਰ ਡਟਿਆ ਰਹੂੰਗਾ ਜੀ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ। ਬਾਈ ਜੀ, ਘਰ ਲੁਟਾਇਆ ਇਸ ਕੰਮ ਲਈ। ਮੈਨੂੰ ਬੜਾ ਦੁੱਖ ਹੁੰਦਾ ਕਿ ਅਸੀਂ ਕਰਜ਼ਾਈ ਹੋ ਗਏ ਹਾਂ ਇਸ ਅੰਦੋਲਨ ਲਈ, ਤੇ ਅਖੀਰ ਨੂੰ ਸਾਨੂੰ ਪਤਾ ਲੱਗਦਾ ਸਾਡੇ ਲੀਡਰ ਸਾਨੂੰ ਵੇਚ ਕੇ ਆਪ ਜਾ ਕੇ ਕੁਰਸੀਆਂ ਤੇ ਬੈਠਣ ਨੂੰ ਬੈਠੇ ਨੇ, ਮੁੱਖ ਮੰਤਰੀ ਬਣਨ ਨੂੰ ਬੈਠੇ ਨੇ। ਮੈਂ ਬਲਬੀਰ ਸਿੰਘ ਰਾਜੇਵਾਲ ਨੂੰ ਮੁੱਖ ਮੰਤਰੀ ਨਾਲੋਂ ਵੀ ਵੱਡਾ ਅਹੁਦਾ ਸਮਝਦਾ ਸੀ, ਰਾਸ਼ਟਰਪਤੀ ਦੇ ਬਰੋਬਰ ਦਾ ਇੱਕ ਸਮਝਦਾ ਸੀ ਵੀ ਉਹਦੀ ਐਡੀ ਪਾਵਰ ਆ, ਐਡੇ ਲੋਕ ਉਹਨੂੰ ਸਤਿਕਾਰ ਕਰਦੇ ਨੇ ਜਿੰਨਾ ਰਾਸ਼ਟਰਪਤੀ ਨੂੰ ਸਤਿਕਾਰ ਕਰਦੇ ਨੇ। ਪਰ ਉਹ ਬੰਦਾ ਵੀ ਕੁਰਸੀ ਦਾ ਲਾਲਚੀ ਨਿਕਲਿਆ ਤੇ ਅੱਜ ਸਿਰਫ ਕੁਰਸੀ ਦੇ ਚੱਕਰ ਦੇ ਵਿੱਚ ਸਾਡਾ ਮੋਰਚਾ ਤੋੜ ਕੇ ਉੱਥੋਂ ਆ ਗਿਆ ਕਾਹਲੀ ਦੇ ਵਿੱਚ। MSP ਤੱਕ ਆਪਾਂ ਉੱਥੇ ਬੈਠੇ ਰਹਿੰਦੇ, ਡਟੇ ਰਹਿੰਦੇ। ਸਾਨੂੰ ਲੱਗਿਆ ਵੀ ਸ਼ਾਇਦ ਇਹ ਤਾਂ ਪਿੱਛੇ ਆਏ ਨੇ ਵੀ ਤਾਂ ਕਿ ਜੋ ਆਪਾਂ ਨੇ ਇਹਨਾਂ ਪ੍ਰੈਸ਼ਰ ਬਣਾਤਾ, ਪਰ ਪਤਾ ਲੱਗੇ ਤਾਂ ਲਾਹਾ ਲੈਣ ਵਾਸਤੇ ਆਏ ਨੇ। ਇਹ ਤਾਂ ਭੱਜ ਰਹੇ ਸੀ ਉੱਥੋਂ, ਜਾਣ ਜਾਣ ਕੇ ਭੱਜ ਰਹੇ ਸੀਗੇ ਵੀ ਅਸੀਂ ਜਾਈਏ ਜਾ ਕੇ ਇਲੈਕਸ਼ਨਾਂ 'ਚ ਲੜ ਜਾਈਏ। ਇਹ ਤਾਂ ਸਾਡੇ ਮੋਰਚੇ ਨੂੰ ਮਤਲਬ ਤੋੜ ਕੇ ਆਏ ਨੇ। ਪਰ ਅਸੀਂ ਜਿੰਨਾ ਚਿਰ ਸਾਡੇ ਜਿੰਦ ਜਾਨ ਹੈਗੀ ਆ ਤੇ ਕੁਝ ਜਥੇਬੰਦੀਆਂ ਹਜੇ ਵੀ ਇਹਨਾਂ ਨਾਲ ਨਹੀਂ ਜੁੜੀਆਂ, ਮੈਂ ਉਹਨਾਂ ਦੇ ਨਾਲ ਆ, ਮੈਂ ਉਹਨਾਂ ਨਾਲ ਖੜੂੰਗਾ। ਜਿਹੜਾ ਅਸੀਂ ਮੈਨੂੰ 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 ਮਹਿਸੂਸ ਹੋ ਰਿਹਾ ਯਾਰ, ਅਸੀਂ ਇੰਨੀਆਂ ਕੁਰਬਾਨੀਆਂ ਦੇ ਕੇ, ਮੈਂ ਆਪਣੇ ਬੱਚਿਆਂ ਦੀਆਂ ਫੀਸਾਂ ਤੱਕ ਇਸ ਅੰਦੋਲਨ ਦੇ ਵਿੱਚ ਲਾਤੀਆਂ ਤੇ ਬਾਅਦ ਚ ਆਹ ਰਿਜ਼ਲਟ ਮਿਲਣਾ ਸੀਗਾ। ਸਾਨੂੰ ਐਦਾਂ ਦੇ ਲੀਡਰ ਚਾਹੀਦੇ ਨੇ। ਫਿਰ ਅਸੀਂ ਇਹਨਾਂ ਵਾਸਤੇ ਕੰਮ ਕਰ ਰਹੇ ਸੀਗੇ, ਅਸੀਂ ਉੱਧਰ ਦੇ ਇੱਕ ਸਾਲ ਤੋਂ ਜਿਹੜਾ ਕੰਮ ਕਰ ਰਹੇ ਸੀਗੇ। ਦੁੱਖ ਹੁੰਦਾ ਅੱਜ ਵੀ ਇੱਥੇ 32 ਜਥੇਬੰਦੀਆਂ ਦਾ ਸਨਮਾਨ ਦੱਸ ਕੇ ਕਰ ਰਹੇ ਨੇ ਸੰਯੁਕਤ ਸਮਾਜ ਮੋਰਚੇ ਦੀਆਂ ਪਾਰਟੀਆਂ ਦਾ ਸਨਮਾਨ। ਇਹ ਕਿਵੇਂ ਕਹਿ ਸਕਦੇ ਨੇ ਵੀ ਆੜ੍ਹਤੀ ਐਸੋਸੀਏਸ਼ਨ 32 ਸੱਤੇ ਜਥੇਬੰਦੀਆਂ ਦਾ ਸਨਮਾਨ ਆ? ਦਿਖਾਓ ਮੈਨੂੰ ਕਿਹੜੇ ਬੋਰਡ ਦੇ ਉੱਤੇ ਉਹਨਾਂ ਦੀ ਫੋਟੋ ਲੱਗੀ ਹੋਈ ਆ ਵੀ ਅਸੀਂ ਫਲਾਣੇ ਨੂੰ ਬੁਲਾ ਰਹੇ ਹਾਂ। ਕਿੱਥੇ ਬਲਬੀਰ ਸਿੰਘ ਡੱਲੇਵਾਲ ਦੀ ਫੋਟੋ ਲੱਗੀ ਹੋਈ ਆ? ਕਿੱਥੇ ਉਗਰਾਹਾਂ ਸਿੰਘ ਦੀ ਲੱਗੀ ਹੋਈ ਆ, ਜੋਗਿੰਦਰ ਸਿੰਘ ਉਗਰਾਹਾਂ ਦੀ? ਕਿੱਥੇ ਦਰਸ਼ਨਪਾਲ ਦੀ ਫੋਟੋ ਲੱਗੀ ਹੋਈ ਆ? ਕਿੱਥੇ ਬੈਠਾ ਸਟੇਜ ਦੇ ਉੱਤੇ ਉਹ ਆਏ ਬੈਠੇ ਨੇ? ਇਸ ਕਰਕੇ ਇਹ ਸਿਰਫ ਬਲਬੀਰ ਸਿੰਘ ਰਾਜੇਵਾਲ ਦਾ ਉਪਮਾ ਕਰਨ ਵਾਸਤੇ, ਸਗੋਂ ਬਾਕੀ ਜਿੰਨੀਆਂ ਵੀ ਪਾਰਟੀਆਂ ਉਹਦੇ ਨਾਲ ਰਲੀਆਂ ਨੇ ਉਹਨਾਂ ਨੂੰ ਜਲੀਲ ਕਰਨ ਵਾਸਤੇ ਬਿਠਾਇਆ, ਹੋਰ ਕੁਝ ਨਹੀਂ ਕਰਨ ਵਾਸਤੇ ਨਹੀਂ ਬਿਠਾਇਆ ਹੋਇਆ।
ਕੁਲਵੀਰ ਜੀ, ਤੁਹਾਡਾ ਯੋਗਦਾਨ ਆ ਜਿਹੜਾ ਬਹੁਤ ਵੱਡਾ ਸੰਘਰਸ਼ ਰਿਹਾ। ਤੁਸੀਂ ਹਨਾ, ਤੁਸੀਂ ਜੇ ਤੁਹਾਡਾ ਦੇਖਿਆ ਜਾਵੇ ਤੁਸੀਂ ਕਿਹੜੇ ਇੰਡੀਆ ਦੇ ਕਿਹੜੇ ਕਿਹੜੇ ਕੋਨੇ ਵਿੱਚ ਜ਼ਿਆਦਾਤਰ ਜਾਂਦੇ ਰਹੇ ਹੋ, ਇਹ ਵੀ ਜ਼ਰੂਰ ਦਰਸ਼ਕਾਂ ਨੂੰ ਦੱਸੋ। ਕੋਈ ਇੱਦਾਂ ਦੀ ਘਟਨਾ ਜਿਹੜੀ ਮਤਲਬ ਤੁਸੀਂ ਇਕੱਲੇ ਹੀ ਚਲੇ ਜਾਂਦੇ ਸੀਗੇ, ਆਪਾਂ ਦੇਖਦੇ ਸੀ ਵਿਰੋਧ ਦੇ ਵਿੱਚ ਪੂਰੇ ਇੰਡੀਆ ਵਿੱਚ ਬੀਜੇਪੀ ਦੇ ਅੰਨੇ ਭਗਤ ਵੀ ਹੋਣਗੇ, ਕਦੇ ਇੱਦਾਂ ਦਾ ਹੋਇਆ ਤੁਹਾਡੇ ਨਾਲ ਵੀ ਕੁਛ ਤੁਹਾਡੇ ਨਾਲ ਗਲਤ ਹੋਇਆ ਹੋਵੇ?
ਬਾਈ ਜੀ, ਅੱਜ ਜਾਣੀ ਇਹ ਗੱਲ ਕਰਦਾ ਵੀ ਪੂਰੀ ਜਾਨ ਆਪਣੀ ਥਲੀ ਤੇ ਰੱਖ ਕੇ ਅੰਦੋਲਨ ਦੇ ਵਿੱਚ ਆਪਾਂ ਨੇ ਪ੍ਰਚਾਰ ਕਰਿਆ, ਹਰ ਕੋਨੇ ਦੇ ਖੂੰਜੇ ਦੇ ਵਿੱਚ ਜਾ ਕੇ ਕਰਿਆ, ਗੁਜਰਾਤ ਦੇ ਵਿੱਚ ਜਾ ਕੇ ਵੀ ਕਰਿਆ, ਕੰਨਿਆ ਕੁਮਾਰੀ ਦੇ ਵਿੱਚ ਵੀ ਆ ਕੇ। ਸਾਰਿਆਂ ਨੇ ਦੇਖਿਆ ਕਿ ਮੇਰਾ ਕਿੱਥੇ ਕਿੱਥੇ ਵਿਰੋਧ ਹੋਇਆ, ਕਿੰਨੀ ਜਗ੍ਹਾ ਤੇ ਅਸੀਂ ਥਾਣੇ ਜੇਲ੍ਹਾਂ ਮੈਂ ਕੱਟੀਆਂ, ਪਰ ਮੈਂ ਇਹਨਾਂ ਕੰਮਾਂ ਲਈ ਕੱਟੀਆਂ ਸੀਗੀਆਂ। ਮੈਂ ਆਪਣੇ ਲੋਕਾਂ ਦਾ ਭਵਿੱਖ ਸੋਚਦਾ ਸੀ, ਮੇਰੇ ਆਪਣਾ ਜੀਵਨ ਭਵਿੱਖ ਸੋਚਦਾ ਸੀਗਾ ਵੀ ਸਾਡੇ MSP ਸਾਨੂੰ ਮਿਲੂਗੀ ਤੇ MRP ਮਿਲੂਗੀ, ਲੋਕਾਂ ਨੂੰ ਚੀਜ਼ਾਂ ਸਸਤੀਆਂ ਮਿਲਣਗੀਆਂ। ਪਰ ਇਹ ਤਾਂ ਸਿਰਫ ਆਪਣੇ ਲਾਹੀ ਦੇ ਵਾਸਤੇ ਅਸੀਂ ਉਹਨਾਂ ਨੂੰ ਦੀਪ ਸਿੱਧੂ ਨੂੰ ਪਿੰਡਦੇ ਰਹੇ ਹਾਂ, ਲੱਖੋਵਾਲ ਨੂੰ ਪਿੰਡਣ ਲੱਗ ਗਏ ਸੀ, ਸੋਨੀਆ ਮਾਨ ਨੂੰ ਪਿੰਡਦੇ ਰਹੇ ਸੀ। ਅੱਜ ਉਹ ਵੀ ਤਾਂ ਇਹੀ ਸੇ ਲਾਈਨ 'ਚ ਜਾ ਕੇ ਖੜੇ ਹੋ ਗਏ। ਕਿਵੇਂ ਪਿੰਡੀਏ ਅਸੀਂ ਉਹਨਾਂ ਨੂੰ, ਕਿਵੇਂ ਮਾੜੇ ਕਹਿ ਦਈਏ ਅਸੀਂ ਉਹਨਾਂ ਨੂੰ? ਮੈਂ ਕਹਿੰਦਾ ਇਹ ਕੌਮ ਦੇ, ਦੇਸ਼ ਦੇ ਗਦਾਰ ਨੇ ਇਹ ਲੋਕ ਜਿਹੜਾ ਨੇ ਆਪਣੀ ਸਮਾਜ ਪਾਰਟੀ ਬਣਾਈ ਆ। ਜੇਕਰ ਇਹਨਾਂ ਨੇ ਪਾਰਟੀ ਉਹ ਬਣਾਉਣੀ ਸੀ ਫਿਰ ਉਹ ਇਹਨਾਂ ਲੋਕਾਂ ਨੂੰ ਇਕੱਠੇ ਕਰਨ ਦੀ ਕੀ ਲੋੜ ਸੀਗੀ? ਇਹਨਾਂ ਨੇ ਲਾਹਾ ਖੱਟਣ ਵਾਸਤੇ ਕੀਤਾ। ਮੈਂ ਉਹਨਾਂ ਨੂੰ ਸਲਾਮ ਕਰਦਾ ਜਿਹੜੀਆਂ ਜਥੇਬੰਦੀਆਂ ਅੱਜ ਵੀ ਇਹਨਾਂ ਲੀਡਰਾਂ ਦੇ ਕੁਰਸੀਆਂ ਦੇ ਪਿੱਛੇ ਨਹੀਂ ਹੈਗੀਆਂ, ਅੱਜ ਵੀ ਪ੍ਰੈਸ਼ਰ ਪਾਰਟੀ ਬਣ ਕੇ ਖੜੀਆਂ ਨੇ, ਡਟੀਆਂ ਖੜੀਆਂ ਨੇ। ਕੱਲ੍ਹ ਨੂੰ 15 ਜਨਵਰੀ ਨੂੰ ਮੀਟਿੰਗ ਹੋਣੀ ਆ, 5 ਬੰਦੇ ਮੈਂਬਰੀ ਦੇ ਵਿੱਚ ਬਲਬੀਰ ਸਿੰਘ ਰਾਜੇਵਾਲ ਨੂੰ ਵਿੱਚ ਰੱਖਿਆ। ਕੀ ਉੱਥੇ ਜਾ ਕੇ ਬਹਿ ਜਾਊਗਾ ਮੀਟਿੰਗ 'ਚ? ਹੁਣ ਇਹ ਕੀ ਕਹੂਗਾ ਵੀ ਮੈਂ ਕਿਸਾਨਾਂ ਦਾ ਲੀਡਰ ਆ? ਅਗਲਾ ਕਹਿੰਦਾ ਤੂੰ ਰਾਜਨੀਤੀ ਪਾਰਟੀ ਵਾਲਾ ਬੰਦਾ, ਤੂੰ ਉੱਥੇ ਜਾ ਕੇ ਮੁੱਖ ਮੰਤਰੀ ਦੀ ਸੀਟ ਤੇ ਬੈਠਾ ਹੈ ਤੇ ਤੂੰ ਸਾਡੇ ਨਾਲ ਕਿਵੇਂ ਬਹਿ ਕੇ ਗੱਲ ਕਰ ਲਈ? ਸਾਨੂੰ ਤਾਂ ਅੱਧਾ ਕਰਤਾ। ਮੈਂ ਤਾਂ ਜਿੱਥੇ ਤੱਕ ਦੇਖਦਾ ਇਹ ਜ਼ਰੂਰ ਬੀਜੇਪੀ ਨਾਲ ਰਲ ਕੇ ਇਹਨਾਂ ਨੇ ਇਹ ਕੰਮ ਕੀਤਾ ਵੀ ਕਿਤੇ ਆਮ ਆਦਮੀ ਪਾਰਟੀ ਜਾਂ ਹੋਰ ਕੋਈ ਪਾਰਟੀ ਇਹ ਤੇ ਸਰਕਾਰ ਨਾ ਬਣਾ ਜਾਵੇ। ਇਹਦਾ ਉਹਨਾਂ ਨੂੰ ਬੰਦਣ ਬੰਦ ਕਰਵਾਉਣ ਵਾਸਤੇ ਕੀਤਾ ਹੋਇਆ ਜੀ।
ਨਹੀਂ ਦੇਖੋ ਕੁਲਵੀਰ ਜੀ, ਫਿਰ ਉਹ ਕਹਿੰਦੇ ਨੇ ਵੀ ਆਪਾਂ ਜਿਵੇਂ ਆਪਾਂ ਵੀ ਕਹਿੰਦੇ ਬਦਲਾਅ ਲੈ ਕੇ ਆਉਣਾ, ਸਾਰੇ ਆਪਣੇ ਲੀਡਰ ਵੀ ਉੱਥੇ ਕਹਿੰਦੇ ਬਦਲਾਅ ਫਿਰ ਆਊਗਾ ਕਿਵੇਂ ਜੇ ਕੋਈ ਕਿਸਾਨਾਂ ਦੀ ਕੋਈ ਪਾਰਟੀ ਨਹੀਂ ਬਣੂਗੀ? ਫਿਰ ਉਹੀ ਦੋ ਤਿੰਨ ਪਾਰਟੀਆਂ ਨੇ, ਫਿਰ ਉਹਨਾਂ ਨੂੰ ਕਿਵੇਂ ਵੋਟ ਪਾਉਣ ਲੋਕ, ਕਿੱਥੇ ਪਾਉਣ?
ਬਾਈ ਜੀ, ਬਦਲਾਅ ਇਹੀ ਲਿਆ ਸਕਦੇ ਦੀ ਇੱਕ ਨੇ ਪ੍ਰੈਸ਼ਰ ਬਣ ਕੇ ਮੋਦੀ ਦੀ ਵੀ ਨੀਤੀਆਂ ਤੋੜਤੀਆਂ, ਜਿਹੜਾ ਝੁਕਦਾ ਨਹੀਂ ਉਹਨੂੰ ਵੀ ਝੁਕਾਤਾ। ਇਹ ਕਿੱਡੀ ਕਿੱਡੀ ਕੁ ਗੱਲ ਸੀ? ਕੱਲ੍ਹ ਨੂੰ ਜੇ ਕਾਂਗਰਸ ਫੇਰ ਆ ਜਾਂਦੀ ਜਾਂ ਅਕਾਲੀ ਆ ਜਾਂਦੇ ਜਾਂ ਆਮ ਆਦਮੀ ਪਾਰਟੀ ਐਤਕੀ ਨਵੀਂ ਪਾਰਟੀ ਆ ਜਾਂਦੀ, ਕੀ ਉਹਨਾਂ ਤੇ ਅਸੀਂ ਦਬਾਅ ਨਹੀਂ ਸੀ ਬਣਾ ਸਕਦੇ? ਕਿ ਅਸੀਂ ਆਪਣੇ ਪੰਜਾਬ ਨੂੰ ਨਹੀਂ ਸੁਧਾਰ ਸਕਦੇ ਸੀ ਪ੍ਰੈਸ਼ਰ ਬਣ ਕੇ? ਐਡੀ ਅਸੀਂ ਤਾਕਤ ਬਣ ਚੁੱਕੇ ਸੀ, ਜਨ ਅੰਦੋਲਨ ਸਾਡੇ ਨਾਲ ਜੁੜ ਚੁੱਕਿਆ ਸੀ ਪੂਰੀ ਦੁਨੀਆ, ਕਿ ਅਸੀਂ ਖੜ ਕੇ ਅਸੀਂ ਉਹਨਾਂ ਦੇ ਕੋਲੋਂ ਮੰਗਾਂ ਨਹੀਂ ਸੀ ਪਰਵਾ ਸਕਦੇ ਵੀ ਹਾਂ ਵੀ ਮੈਨੀਫੈਸਟੋ 'ਚ ਜੋ ਤੁਸੀਂ ਲਿਖਿਆ ਉਹ ਪੂਰਾ ਕਰਵਾਉਣਾ? ਦੂਏ ਦਿਨ ਇਹ ਸ਼ੁਰੂ ਕਰ ਦਿੰਦੇ ਅਸੀਂ। ਜਿੱਦਣ ਵੀ ਉਹਨਾਂ ਨੇ ਸਾਡੀਆਂ ਕੁਤਾਹੀਆਂ ਨਾ ਕਰਦੇ, ਆਪਣੀਆਂ ਆਪਣੀਆਂ ਡੇਟਾਂ ਲੈ ਕੇ ਉਹਨਾਂ ਦੇ ਕੋਲ ਐਤਕੀ ਮੈਨੀਫੈਸਟੋ ਦੇ ਵਿੱਚ ਡੇਟ ਨਾਲ ਲਿਖਾਉਂਦੇ, ਤੁਹਾਡੀ ਪੂਰੀ ਨਹੀਂ ਕਰੀ ਤੁਹਾਡੇ ਡੰਡਾ ਅਸੀਂ ਦਿੰਨੇ ਆ, ਜਾ ਕੇ ਉੱਥੇ ਫਿਰ ਅਸੀਂ ਅੰਦੋਲਨ ਆਪਣਾ ਕਰਦੇ। ਅਸੀਂ ਚੰਡੀਗੜ੍ਹ ਨਹੀਂ ਅੰਦੋਲਨ ਕਰ ਸਕਦੇ ਸੀ। ਸੋ ਇਸ ਕਰਕੇ ਅਸੀਂ ਇਸ ਮਤਲਬ ਇਹ ਅਸੀਂ ਬਾਹਰ ਬੈਠ ਕੇ ਤਾਂ ਕੰਮ ਕਰਾ ਸਕਦਾ। ਮੰਨ ਲਓ ਮੈਂ ਤੁਹਾਡੇ ਨਾਲ, ਮੈਂ ਤੁਹਾਡਾ ਭਾਈਵਾਲ ਬਣ ਜਾਂਦਾ ਜਦ ਕੰਮ ਕਰਾ ਸਕਦਾ, ਜਾਂ ਮੇਰਾ ਤੈਨੂੰ ਡਰ ਹੋਊਗਾ ਜਦ ਕੰਮ ਜ਼ਿਆਦਾ ਹੋ ਸਕਦਾ। ਮੇਰਾ ਡਰ ਇਹ ਤੈਨੂੰ ਦਹਿਸ਼ਤ ਹੋਣੀ ਚਾਹੀਦੀ ਆ, ਜਿਹੜੀ ਦਹਿਸ਼ਤ ਅਸੀਂ ਬਹੁਤ ਔਖੀ ਕਮਾਈ ਆ, ਸਾਲ ਇੱਕ ਲਾ ਕੇ ਤੇ 734 ਸ਼ਹੀਦ ਕਰਾ ਕੇ ਦਹਿਸ਼ਤ ਬਣਾਈ ਸੀ। 734 ਨੂੰ ਵੇਚਣ ਲੱਗੇ ਹੋਏ ਨੇ, ਵੱਟਣ ਲੱਗੇ ਹੋਏ ਨੇ ਪੈਸੇ ਉਹਨਾਂ ਦੇ। ਅੱਜ ਇਹ ਰਾਜਨੀਤੀ ਪਾਰਟੀ ਬਣਾ ਕੇ ਅੱਜ ਉਹਨਾਂ ਦੀ ਪਾਰਟੀ ਦੇ ਇੱਥੇ ਉਹ ਰੱਖ ਕੇ ਇਹ 32 ਜਥੇਬੰਦੀਆਂ ਦਾ ਸਨਮਾਨ ਨਹੀਂ ਹੈਗਾ, ਇਹ ਸਿਰਫ ਬਲਬੀਰ ਰਾਜੇਵਾਲ ਦੇ ਪ੍ਰਦਰਸ਼ਨ ਹੈ ਇਹ।
ਕੁਲਵੀਰ ਸਿੰਘ ਜੀ, ਜੇ ਦੇਖਿਆ ਜਾਏ ਪੰਜਾਬ ਦਾ ਮਾਹੌਲ ਆ ਜਿਹੜਾ ਆਪਾਂ ਦੇਖਦੇ ਹਾਂ, ਬੇਅਦਬੀਆਂ ਦਾ ਦੌਰ ਆਪਾਂ ਦੇਖਿਆ ਹਰਿਮੰਦਰ ਸਾਹਿਬ ਹੋਈ ਹੈ ਨਾ, ਤੇ ਬੇਅਦਬੀ ਵੀ ਹੋ ਰਹੀਆਂ ਨੇ, ਜਾਂ ਇੱਕ ਬੰਬ ਬਲਾਸਟ ਹੋਇਆ ਲੁਧਿਆਣੇ ਹੈ ਨਾ, ਦੇਖਿਆ ਕੋਰਟ ਦੇ ਵਿੱਚ, ਕੀ ਇਹ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਵੀ ਇਹ ਵੀ ਕੁਛ ਗੜਬੜ ਪੰਜਾਬ ਵਿੱਚ ਕਰਨ ਦੀ ਸਾਜ਼ਿਸ਼ ਆ ਕੋਈ?
ਦੇਖੋ ਜੀ, ਇਹ ਗੱਲ ਆ ਸਿਆਸੀ ਪਾਰਟੀਆਂ ਦਾ, ਇਹੀ ਸਿਆਸੀਆਂ ਦੇ ਵਿੱਚ ਇਹਨਾਂ ਨੇ ਵਿੱਚ ਸ਼ਾਮਲ ਹੋਏ ਨੇ। ਇਹ ਸਾਰਾ ਕੁਝ ਸਰਕਾਰਾਂ ਨੂੰ, ਲੋਕਾਂ ਨੂੰ ਆਪਣੇ ਉਹਨਾਂ ਦੇ ਮੁੱਦਿਆਂ ਤੋਂ ਭਟਕਾਉਣ ਵਾਸਤੇ ਚੱਲ ਰਿਹਾ, ਲਗਾਤਾਰ ਚੱਲ ਰਿਹਾ। ਇੱਥੋਂ ਤੱਕ ਕਿ ਤੁਸੀਂ ਨੋਟ ਕਰਿਆ ਹੋਣਾ, ਆਪਾਂ ਨੇ ਜਦੋਂ ਸਿੰਘੂ ਬਾਰਡਰ ਤੇ ਸੀਗਾ ਇੱਕ ਬੰਦਾ, ਉੱਥੇ ਝਟਕਾਇਆ ਜਦੋਂ ਉਹਨੇ ਬੇਅਦਬੀ ਕੀਤੀ। ਜਦੋਂ ਦਰਬਾਰ ਸਾਹਿਬ ਬੇਅਦਬੀ ਕੀਤੀ, ਆਪਾਂ ਉੱਥੇ ਝਟਕਾਇਆ। ਜਦੋਂ ਕਪੂਰਥਲੇ ਬੇਅਦਬੀ ਹੋਈ, ਆਪਾਂ ਉੱਥੇ ਝਟਕਾਇਆ। ਹੁਣ ਉਹਨਾਂ ਨੇ ਬੱਚਿਆਂ ਤੋਂ ਬੇਅਦਬੀ ਕਰਨ ਲਾਉਣ ਲੱਗ ਗਏ ਔਰ ਨਾਲ ਦੀ ਨਾਲ ਨੈਸ਼ਨਲ ਮੀਡੀਆ ਕੀ ਪ੍ਰਚਾਰ ਕਰਨ ਲੱਗਿਆ ਹੋਇਆ ਸਾਡੇ ਬਾਰੇ ਕਿ ਇਹ ਬੰਦੇ ਇੰਨੇ ਜ਼ਾਲਮ ਨੇ, ਇਹ ਲੋਕ ਇੰਨੇ ਉਹ ਅੱਤਵਾਦੀ ਨੇ ਕਿ ਇਹਨਾਂ ਨੇ ਅੱਜ ਜਿਹੜੀ ਅਸੀਂ ਸਾਲ 'ਚ ਕਮਾਈ ਕਰੀ ਸੀ, ਸਾਡੀ ਭੱਟੀ ਮੇਸ ਕਰਨ ਲੱਗੇ ਨੇ। ਆ ਕੁਛ ਕੁ ਦਿਨ ਪਹਿਲਾਂ ਹੁਣ ਇੱਕ ਬੱਚਿਆਂ ਦੇ ਕੋਲੋਂ ਬੇਅਦਬੀ ਕਰਾਤੀ। ਕੀ ਅਸੀਂ ਹੁਣ ਬੱਚਿਆਂ ਨੂੰ ਵੀ ਮਾਰ ਦਈਏ? ਜੇ ਅਸੀਂ ਬੱਚਿਆਂ ਨੂੰ ਮਾਰਦੇ ਹਾਂ ਤਾਂ ਦੁਨੀਆ ਦੇ ਵਿੱਚ ਸਾਨੂੰ ਭਿੰਡਿਆ ਜਾਣਾ ਵੀ ਇਹ ਸਰਦਾਰ ਇੰਨੇ ਜ਼ਾਲਮ ਹੁੰਦੇ ਨੇ, ਇੰਨੇ ਕਰੂਰ ਹੁੰਦੇ ਨੇ, ਇਹ ਤਾਂ ਬੱਚਿਆਂ ਤੱਕ ਨਹੀਂ ਛੱਡਦੇ ਹੈਗੇ। ਸੋ ਸਾਨੂੰ ਬਦਨਾਮ ਕਰਨ ਲਈ, ਜੋ ਛਵੀ ਅਸੀਂ ਸਾਲ ਦੇ ਅੰਦਰ ਖੜੀ ਕੀਤੀ ਆ, ਉਹਨੂੰ ਖਤਮ ਕਰਨ ਲਈ ਆ ਸਾਰਾ ਕੁਝ ਕਰਦੇ ਨੇ। ਤੇ ਇਹਨਾਂ ਸਿਆਸੀ ਬਣ ਕੇ ਤੇ ਅੱਜ ਸਿਆਸੀ ਰੈਲੀਆਂ ਰੱਖ ਕੇ 32 ਜਥੇਬੰਦੀਆਂ ਦੇ ਨਾਂ ਦੇ ਉੱਤੇ ਵੀ ਅਸੀਂ ਉਹਨਾਂ ਦਾ ਸਨਮਾਨ ਕਰ ਰਹੇ ਹਾਂ, ਉਹਨਾਂ ਦੇ ਨਾਮ ਵਰਤ ਕੇ ਅੱਜ ਇਹ ਰੈਲੀਆਂ ਕਰਨੀਆਂ ਸ਼ੁਰੂ ਕਰਤੀਆਂ ਇਹਨਾਂ ਨੇ ਜੀ।
ਕੁਲਵੀਰ ਜੀ, ਜੇ ਦੇਖਿਆ ਜਾਵੇ ਬੀਜੇਪੀ ਦੇ ਵਿੱਚ ਵੀ ਆਪਾਂ ਦੇਖਿਆ ਹੁਣ ਪੰਜਾਬ ਵਿੱਚ ਰੈਲੀਆਂ ਵੀ ਚੱਲ ਰਹੀਆਂ ਨੇ ਪ੍ਰੋਪਰ ਤੇ ਪੂਰਨ ਤੌਰ ਤੇ ਦੇਖਿਆ ਕਾਂਗਰਸ ਦੇ ਕੋਈ ਬਹੁਤ ਜ਼ਿਆਦਾ ਕੈਂਡੀਡੇਟ ਨੇ ਅਲੱਗ-ਅਲੱਗ, ਅਕਾਲੀ ਦਲ ਦੇ ਸਾਰੇ ਉਹਦੇ ਵਿੱਚ ਬੀਜੇਪੀ 'ਚ ਜਾ ਰਹੇ ਨੇ, ਇਹਨੂੰ ਕਿਵੇਂ ਦੇਖਦੇ ਹੋ?
ਦੇਖੋ ਜੀ, ਇਹ ਕਲੀਅਰ ਗੱਲ ਆ, ਇਹ ਲੋਕ ਨਾ ਸਿਰਫ ਆਪਣੀ ਕੁਰਸੀ ਨਾਲ ਜੁੜਿਆ। ਜਿਹੜਾ ਬੰਦਾ ਸਿਆਸੀ ਦੇ ਵਿੱਚ ਇੱਕ ਵਾਰੀ ਪੈਰ ਰੱਖ ਲੈਂਦਾ, ਉਹ ਮੁੜ ਕੇ ਭੱਜ ਨਹੀਂ ਸਕਦਾ। ਉਹਨੂੰ ਉਹ ਕੁਰਸੀ ਚਾਹੀਦੀ ਉਹ ਚਾਹੀਦੀ, ਕੁਰਸੀ ਤੋਂ ਦੂਰ ਨਹੀਂ ਰਹਿ ਸਕਦਾ। ਇਸ ਟਾਈਮ ਮੋਦੀ ਨੇ ਕਹਿਤਾ ਕਿ ਤੁਹਾਨੂੰ ਮੈਂ ਉਰੇ ਜੇ ਜਿੱਤ ਗਏ ਆਪਾਂ ਪ੍ਰਾਪਤ ਕਰ ਲੈਂਦੇ ਹਾਂ, ਤਦ ਵੀ ਤੁਹਾਡੀ ਰਾਜਨੀਤੀ ਤੋਂ ਤੁਹਾਡਾ ਨਾਮ ਹੋਏਗਾ। ਜੇ ਅਗਰ ਤੁਸੀਂ ਇੱਥੇ ਨਹੀਂ ਬਣੇਗੇ, ਤੁਹਾਨੂੰ ਰਾਜ ਸਭਾ ਦੇ ਵਿੱਚ ਖੜੇ ਕਰ ਦਿੱਤਾ ਗਿਆ। ਇਸ ਲਾਲਚ ਦੇ ਨਾਲ ਉਹਨਾਂ ਬੰਦਿਆਂ ਨੂੰ ਆਪਣੇ ਵਿੱਚ ਸ਼ਾਮਲ ਕੀਤਾ ਜਾਂਦਾ। ਤੁਸੀਂ ਉਹ ਦੇਖਿਆ ਹੋਣਾ ਕਿਹੜਾ ਉਹ ਬਾਬਾ ਦਾ ਨਾਮ ਮੈਂ ਭੁੱਲ ਚੱਲਿਆ, ਕਿਹੜਾ ਸੀ ਬਾਬਾ ਜੀ ਆ ਜਿਹੜਾ ਪਹਿਲਾਂ ਪਿਛਲੇ ਸਾਲ ਬਾਦਲਾਂ ਤੋਂ ਟੁੱਟ ਕੇ ਚਲੇ ਗਿਆ ਸੀਗਾ ਤੇ ਇਸ ਵਾਰ ਫੇਰ ਆ ਗਿਆ। ਇੱਕੋ ਵਾਰ ਦੇ ਵਿੱਚ ਰਾਜਨੀਤੀ ਤੋਂ ਬਾਹਰ ਨਹੀਂ ਰਹਿ ਸਕਿਆ ਉਹ, ਇੱਕ ਰਾਜਨੀਤੀ ਤੋਂ ਜਦੀ ਭੱਜਣਾ ਪੈ ਗਿਆ, ਉਹਨੂੰ ਪਤਾ ਸੀ ਮੇਰਾ ਗੁਜ਼ਾਰਾ ਨਹੀਂ ਹੈਗਾ। ਇਹ ਲੋਕ ਸਿਰਫ ਰਾਜਨੀਤੀ ਕਰਨ ਵਾਲੇ ਬੰਦੇ ਕੁਰਸੀਆਂ ਤੋਂ ਪਰੇ ਨਹੀਂ ਰਹਿ ਸਕਦੇ, ਇਸ ਕਰਕੇ ਕਿਸੇ ਨੂੰ ਵੀ ਵੇਚ ਸਕਦੇ ਨੇ, ਕੁਝ ਵੀ ਕਰ ਸਕਦੇ ਨੇ।
ਤੇ ਕੁਲਵੀਰ ਸਿੰਘ ਜੀ, ਲਾਸਟ ਸਵਾਲ ਆ, ਜਿਵੇਂ ਤੋਮਰ ਦੇ ਬਿਆਨ ਕਹਿੰਦੇ ਫੇਰ ਆਇਆ ਵੀ ਕਾਲੇ ਕਾਨੂੰਨ ਫੇਰ ਵੀ ਲਾਗੂ ਹੋ ਸਕਦੇ ਨੇ, ਤਾਂ ਜਿਵੇਂ ਇਸ ਵਾਰ ਤੁਹਾਡੀ ਪੂਰਾ ਇੱਕ ਸਾਲ ਭੂਮਿਕਾ ਰਹੀ ਆ, ਦੇਸ਼ ਦੇ ਵੱਖ-ਵੱਖ ਕੋਨਿਆਂ ਜਾ ਕੇ ਪ੍ਰਚਾਰ ਕੀਤਾ, ਐਕਟਰਾਂ ਦੇ ਘਰ ਵੀ ਘੇਰੇ ਨੇ ਜਾ ਕੇ, ਅੱਗੇ ਦਾ ਪ੍ਰਚਾਰ ਇੱਕਣਾ ਰਹੂਗਾ ਜਾਂ ਕਿਵੇਂ ਆ?
ਦੇਖੋ ਜੀ, ਕਲੀਅਰ ਗੱਲ ਆ, ਦਿਲ ਤਾਂ ਟੁੱਟ ਗਿਆ ਬਹੁਤ ਜ਼ਿਆਦਾ, ਮਾਨਸਿਕਤਾ ਟੁੱਟੀ ਆ। 7 ਲੱਖ ਦਾ ਕਰਜ਼ਾਈ ਹੋਇਆ ਬੈਠਾ ਕੁਲਵੀਰ ਸਿੰਘ, ਆਪਣੇ ਬੱਚਿਆਂ ਦੀਆਂ ਫੀਸਾਂ ਦਾਅ ਤੇ ਲਾ ਕੇ ਬੈਠਿਆ ਕੁਲਵੀਰ ਸਿੰਘ ਇਸ ਅੰਦੋਲਨ ਲਈ। ਪਰ ਜੇ ਅਗਰ ਕੱਲ ਨੂੰ ਫੇਰ ਵੀ ਇਹ ਲਾਗੂ ਕਰਨਗੇ, ਅਸੀਂ ਤਾਂ ਲੜਨਾ ਪੈਣਾ, ਸਾਨੂੰ ਤਾਂ ਲੜਨਾ ਪੈਣਾ। ਦਿਲ ਤਾਂ ਜ਼ਰੂਰ ਟੁੱਟਿਆ, ਪਰ ਅਸੀਂ ਲੜਾਂਗੇ, ਅਸੀਂ ਪਿੱਛੇ ਹਟਣ ਵਾਲੇ ਚ ਨਹੀਂ। ਘਰ ਵੇਚ ਕੇ ਵੀ, ਜ਼ਮੀਨਾਂ ਵੇਚ ਕੇ ਵੀ ਲੜਾਂਗੇ। ਪਰ ਇਹਨਾਂ ਲੋਕਾਂ ਨੇ ਚੰਗਾ ਨਹੀਂ ਕੀਤਾ, ਸਾਜ ਧਰੋਹ ਕਮਾਇਆ ਕਿਸਾਨਾਂ ਦੇ ਨਾਲ। ਜਿਹੜੀਆਂ ਕਿਸਾਨ ਜਥੇਬੰਦੀਆਂ ਨੇ ਅੱਜ ਪਾਰਟੀਆਂ 'ਚ ਖੜੀਆਂ ਹੋਈਆਂ ਨੇ ਜਾਂ ਫਿਰ ਬੱਤੀ ਆਪਣੀ ਪ੍ਰੈਸ਼ਰ ਛੱਡ ਕੇ ਆਪਣੇ ਆਪ ਨੂੰ ਅੱਜ ਕੁਰਸੀਆਂ ਦੇ ਵਿੱਚ ਵੋਟਾਂ ਦੇ ਲਾਲਚਾਂ ਦੇ ਵਿੱਚ ਖੜੇ ਨੇ, ਇਹ ਦੁੱਖ ਜ਼ਰੂਰ ਹੋਇਆ। ਪਰ ਕੋਈ ਗੱਲ ਨਹੀਂ, ਅਸੀਂ ਦੇਸ਼ ਕੌਮ ਲਈ ਖੜੇ ਹਾਂ, ਮਰਾਂਗੇ ਵੀ, ਸ਼ਹੀਦ ਵੀ ਹੋਵਾਂਗੇ, ਘਰ ਵੀ ਉੱਜੜਦੇ ਨੂੰ ਉੱਜੜ ਜਾਣ ਦਿਓ, ਪਰ ਅਸੀਂ ਇਹ ਇੱਕ ਨੇ ਡਟੇ ਰਹਾਂਗੇ ਜੀ।
ਸੋ ਇਹ ਸਨ ਕੁਲਵੀਰ ਮੁਸ਼ਕਾਬਾਦ, ਜਿਨ੍ਹਾਂ ਦਾ ਕਹਿਣਾ ਹੈ ਕਿ ਜਿਹੜੀ ਨਵੀਂ ਪਾਰਟੀ ਕਿਸਾਨਾਂ ਨੇ ਬਣਾਈ ਆ ਵੀ ਉਹ ਨਹੀਂ ਬਣਾਉਣੀ ਚਾਹੀਦੀ ਸੀ। ਇਸੇ ਤਰੀਕੇ ਨਾਲ ਚਾਹੇ ਉਹ ਸੈਂਟਰ ਦੀ ਸਰਕਾਰ ਹੈ, ਚਾਹੇ ਉਹ ਪੰਜਾਬ ਦੀ ਸਰਕਾਰ ਹੈ, ਜੇ ਕੋਈ ਨੂੰ ਕੋਈ ਕਿਸੇ ਤਰੀਕੇ ਦੀ ਕਿਸਾਨਾਂ ਦੇ ਵਿਰੋਧ ਦੇ ਵਿੱਚ, ਮਜ਼ਦੂਰਾਂ ਦੇ ਵਿਰੋਧ ਦੇ ਵਿੱਚ ਕੋਈ ਬਿੱਲ ਲੈ ਕੇ ਆਉਂਦੀ ਹੈ ਜਾਂ ਧੱਕਾ ਕਰਦੀ ਹੈ, ਉਹਦਾ ਵਿਰੋਧ ਕਰਨਾ ਚਾਹੀਦਾ ਸੀ। ਇਹ ਕੁਲਵੀਰ ਸਿੰਘ ਮੁਸ਼ਕਾਬਾਦ ਜੀ ਨੇ। ਤੇ ਇਹਨਾਂ ਨੇ ਇਹ ਵੀ ਕਿਹਾ ਨਾਲ ਵੀ ਜੇ ਮੰਨ ਲਓ ਕੱਲ੍ਹ ਨੂੰ ਇੱਦਾਂ ਦੀ ਕਾਲੇ ਕਾਨੂੰਨ ਫੇਰ ਆਉਂਦੇ ਨੇ, ਕੋਈ ਇੱਦਾਂ ਦੇ ਕੋਈ ਵੀ ਸੈਂਟਰ ਸਰਕਾਰ, ਸਾਡੀ ਸਰਕਾਰ ਧੱਕਾ ਕਰਦੀ ਹੈ, ਇਸੇ ਤਰੀਕੇ ਨਾਲ ਲੋਕਾਂ ਦੇ ਘਰ ਘਰ ਜਾ ਕੇ, ਪਿੰਡ ਪਿੰਡ ਜਾ ਕੇ, ਸ਼ਹਿਰ ਵਿੱਚ ਜਾ ਕੇ, ਘਰਾਂ ਜਾ ਕੇ ਲੋਕਾਂ ਨੂੰ ਇਸੇ ਤਰ੍ਹਾਂ ਅਵੇਅਰ ਕਰਨਗੇ। ਸੋ ਦੋਸਤੋ, ਇਸ ਵੀਡੀਓ ਨੂੰ ਵੱਧ ਚੜ੍ਹ ਕੇ ਸ਼ੇਅਰ ਕਰਿਓ। ਤੁਸੀਂ ਜੁੜੇ ਸੀ MINI POCKET ਦੇ ਨਾਲ, ਮੈਂ ਤੁਹਾਡਾ ਪ੍ਰਵਿੰਦਰ ਔਜਲਾ, ਧੰਨਵਾਦ।
ਸੁਲਤਾਨਪੁਰ ਚ ਹੋਵੇ ਸੁੱਖ ਤੇ ਸਕੂਨ, ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ। ਕੈਪਟਨ ਹਰਮਿੰਦਰ ਸਿੰਘ ਦਾ ਇਹੋ ਹੈ ਜਨੂਨ।